ਮਿਤੀ ਗਿਆਰਾਂ ਛੇ ਪੱਚੀ ਨੂੰ ਪਿੰਡ ਗੁਰੂਸਰ ਦੇ ਦੋ ਜੈਂਟਸ ਤੇ ਦੋ ਲੇਡੀਜ਼ ਪੇਸ਼ੈਂਟ ਬੇਹੋਸ਼ੀ ਦੀ ਹਾਲਤ 'ਚ ਸਿਵਲ ਹਸਪਤਾਲ ਗਿੱਦੜਬਾਹਾ ਵਿਖੇ ਦਾਖਲ ਹੋਏ ਸੀ, ਜਿਨ੍ਹਾਂ ਵਿੱਚੋਂ ਇੱਕ ਸ਼ਵਤਾਰ ਸਿੰਘ ਦੀ ਜਿਹੜੀ ਹਾਲਤ ਜ਼ਿਆਦਾ ਸੀਰੀਅਸ ਸੀ, ਉਹਨੂੰ ਬਠਿੰਡੇ ਰੈਫਰ ਕਰ ਦਿੱਤਾ ਸੀ ਤੇ ਬਾਕੀ ਤਿੰਨ ਜਿਹੜੇ ਸੀਗੇ, ਜਸਵਿੰਦਰ ਕੌਰ, ਸੁਰਜੀਤ ਸਿੰਘ ਤੇ ਖੁਸ਼ਮਦੀਪ ਕੌਰ, ਇਹਨਾਂ ਨੂੰ ਦੀਪ ਹਸਪਤਾਲ ਗਿੱਦੜਬਾਹਾ ਵਿਖੇ ਰੈਫਰ ਕਰ ਦਿੱਤਾ ਗਿਆ ਸੀ। ਇਸੇ ਦੌਰਾਨ ਹੀ ਇੱਕ ਜਗਤਾਰ ਸਿੰਘ, ਸਰਤਾਰ ਸਿੰਘ ਦੇ ਭਰਾ ਜਗਤਾਰ ਸਿੰਘ ਨੇ ਸਾਨੂੰ ਇੱਕ ਬਿਆਨ ਦਰਜ ਕਰਾਇਆ ਵੀ ਜਿਹੜੇ ਸਾਡੇ ਮੇਰੇ ਭਰਾ ਤੇ ਮਾਂ ਪਿਓ ਨੂੰ ਜ਼ਹਿਰ ਮੇਰੀ ਭਰਜਾਈ ਖੁਸ਼ਮਦੀਪ ਕੌਰ ਨੇ ਦਿੱਤੀ ਹੈ। ਅਸੀਂ ਮੁਕੱਦਮਾ ਦਰਜ ਕਰਕੇ ਖੁਸ਼ਮਦੀਪ ਕੌਰ ਦੀ ਉਹ ਸਖਤਾਈ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਉਹਨੇ ਸਾਡੇ ਕੋਲ ਮੰਨਿਆ ਵੀ ਜਿਹੜੀ ਮੈਂ ਮੋਨੋ ਦਵਾਈ ਆਟੇ ਦੇ ਵਿੱਚ ਗੁੰਨ੍ਹ ਕੇ ਇਹਨਾਂ ਨੂੰ ਰੋਟੀ ਖਵਾਈ ਹੈ। ਇਹਦੇ ਸੰਬੰਧ 'ਚ ਅਸੀਂ ਚਾਰ ਦੋਸ਼ੀਆਂ ਖਿਲਾਫ ਮੁਕੱਦਮਾ ਦਰਜ ਕੀਤਾ ਸੀਗਾ, ਜਿਨ੍ਹਾਂ ਚੋਂ ਤਿੰਨ ਦੋਸ਼ੀ ਅਸੀਂ ਅਰੈਸਟ ਕਰ ਲਏ ਨੇ ਤੇ ਖੁਸ਼ਮਦੀਪ ਕੌਰ ਤਿੰਨ ਦਿਨ ਦੇ ਪੁਲਿਸ ਰਿਮਾਂਡ ਤੇ ਹੈ। ਪਰਮਜੀਤ ਕੌਰ ਤੇ ਚਮਕੌਰ ਸਿੰਘ ਨੂੰ ਅੱਜ ਪੇਸ਼ ਕਰਕੇ ਰਿਮਾਂਡ ਲੈ ਕੇ ਡੂੰਘਾਈ ਨਾਲ ਤਫਤੀਸ਼ ਕੀਤੀ ਜਾਊਗੀ।
ਕਿੰਨੇ ਡੈਥ ਕਿੰਨੇ ਦੀ ਹੋ ਗਈ ਸਰ ਇਹਨਾਂ 'ਚ?
ਇਹਦੇ ਵਿੱਚੋਂ ਇੱਕ ਸ਼ਵਤਾਰ ਸਿੰਘ ਦੀ ਡੈਥ ਹੋ ਗਈ ਤੇ ਇੱਕ ਜਸਵਿੰਦਰ ਕੌਰ, ਜਿਹੜੀ ਇਹਦੀ ਮਾਂ ਸੀ ਸ਼ਵਤਾਰ ਦੀ, ਉਹ ਦੋ ਬੰਦੇ ਡੈਥ ਹੋ ਚੁੱਕੀ ਹੈ।
ਜਿਹੜੇ ਦੂਜੇ ਤਿੰਨ ਜਿਹੜੇ ਫੜੇ ਆ, ਉਹ ਕੌਣ ਹੈ ਜੀ ਬੰਦੇ ਇਹਦੇ 'ਚ?
ਇਹ ਇੱਕ ਖੁਸ਼ਮਦੀਪ ਕੌਰ ਆਪ ਹੈ, ਇੱਕ ਇਹਦੀ ਮਦਰ ਹੈ, ਇੱਕ ਇਹਦਾ ਕੋਈ ਪ੍ਰੇਮੀ ਹੈ ਚਮਕੌਰ ਸਿੰਘ, ਉਹ ਫੜਿਆ ਤੇ ਸੁਰਜੀਤ ਸਿੰਘ ਜਿਹੜਾ ਸੀਗਾ ਇਹਨਾਂ ਦਾ ਫਾਦਰ, ਉਹਦੀ ਹਾਲਤ ਹੁਣ ਠੀਕ ਹੈ।